ਸਮੂਹ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਸਾਰੇ ਹੀ ਜਾਣਦੇ ਹਾਂ ਜੀ, ਪਿਛਲੇ 13-14 ਸਾਲਾਂ ਤੋਂ ਅਨੇਕਾਂ ਹੀ ਹਸਪਤਾਲਾਂ ਤੇ ਲੋੜਵੰਦਾਂ ਸੰਗਤਾਂ ਲਈ ਜਿਹੜੀ ਕਿ ਲੰਗਰ ਦੀ ਸੇਵਾ ਚੱਲਦੀ ਆ, ਜਿਸ ਦੇ ਵਿੱਚ ਮੋਗਾ, ਜਗਰਾਉਂ ਅਤੇ ਲੁਧਿਆਣਾ ਦੇ ਅਨੇਕਾਂ ਹੀ ਹਸਪਤਾਲ ਆ, ਅਨੇਕਾਂ ਹੀ ਲੋੜਵੰਦ ਪਰਿਵਾਰ ਆ, ਜਿਨ੍ਹਾਂ ਦੇ ਵਿੱਚ ਇਹ ਲੰਗਰ ਨੇ ਵਰਤਣਾ ਹੁੰਦਾ ਗਾ। ਬਾਕੀ ਏਕਤਾ ਮਿਸ਼ਨ ਵੱਲੋਂ ਇਹ ਸੇਵਾ ਜਿਹੜੀ ਇਹ ਨਿਭਾਈ ਜਾ ਰਹੀ ਆ ਤੇ ਸਾਡੇ ਨਾਲ ਆਪਾਂ ਜਿੱਥੇ ਅੱਜ ਖੜ੍ਹੇ ਆ, ਗੁਰਦੁਆਰਾ ਮਲ੍ਹੋ ਸ਼ਹੀਦ, ਪਿੰਡ ਹਿੰਮਤਪੁਰਾ ਭਾਗੀਕੇ, ਹਰੇਕ ਮਹੀਨੇ ਦੀ ਜਿਹੜੀ 18 ਅਤੇ 22 ਤਰੀਕ ਦੀ ਸੇਵਾ ਉਹ ਬਾਬਾ ਜੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਕੀਤੀ ਜਾਂਦੀ ਆ। ਤੇ ਹੁਣ ਆਪਾਂ ਬਾਬਾ ਜੀ ਦੇ ਬਚਨ ਸਰਵਣ ਕਰੀਏ ਕਿ ਉਹ ਇਹ ਸੇਵਾ ਨੂੰ ਕਿਸ ਤਰ੍ਹਾਂ ਨਿਭਾਉਂਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਕਿਰਪਾ ਹੈ, ਸਤਿਗੁਰ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿੱਤ ਲਾਏ, ਮਨ ਚਿੰਦਿਆ ਫਲ ਪਾਵਸੀ, ਹਉਮੈ ਵਿੱਚੋਂ ਜਾਏ। ਇਹ ਜੋ ਪਾਵਨ ਪਵਿੱਤਰ ਸਥਾਨ ਧੰਨ ਧੰਨ ਅਮਰ ਸ਼ਹੀਦ, ਸ਼ਹੀਦ ਬਾਬਾ ਬਖਸ਼ੀਸ਼ ਸਿੰਘ ਜੀ, ਜੋ 5 ਫਰਵਰੀ 1762 ਵੱਡੇ ਘੱਲੂਘਾਰੇ ਦੇ ਮਹਾਨ ਯੋਧੇ ਜਰਨੈਲ ਸ਼ਹੀਦ ਹੋਏ ਨੇ, ਜੋ ਕੋਪਰਹੀੜੇ ਦੀ ਧਰਤੀ ਤੋਂ ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਕੀਤਾ। ਸਿੰਘ ਉੱਥੋਂ ਚੱਕਰਵਿਊਹ ਬਣਾ ਕੇ ਇੱਧਰ ਕੁਤਬਾ ਬਾਹਮਣੀਆਂ, ਮੂਮਾ ਗੈਲਾਂ, ਹਠੂਰ ਤੱਕ ਆਏ। ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਵੀ ਮਗਰ ਤੱਕ ਆਈਆਂ। ਉੱਥੇ ਬੜਾ ਘਮਸਾਨ ਦਾ ਯੁੱਧ ਹੋਇਆ। ਬਾਬਾ ਬਖਸ਼ੀਸ਼ ਸਿੰਘ ਜੀ ਜਿਹੜੇ ਸਥਾਨ ਤੇ ਆਪ ਜੀ ਦਰਸ਼ਨ ਕਰ ਰਹੇ ਹੋ, ਉਹਨਾਂ ਦਾ ਜਿਹੜਾ ਸੀਸ ਸੀ, ਸਿਰ ਸੀ, ਬਾਬਾ ਦੀਪ ਸਿੰਘ ਵਾਂਗ ਧੜ ਨਾਲੋਂ ਵੱਖਰਾ ਹੋ ਗਿਆ। ਸਿਰ ਦਾ ਸੰਸਕਾਰ ਪਿੰਡ ਹਠੂਰ ਗੁਰਦੁਆਰਾ ਭੋਗੀਆਣਾ ਸਾਹਿਬ ਕੀਤਾ ਗਿਆ। ਉੱਥੋਂ ਬਾਬਾ ਜੀ ਇਹ ਧਰਤੀ ਦੇ ਭਾਗ ਜਾਗਣੇ ਸੀ। 8 ਕਿਲੋਮੀਟਰ ਲੜਦੇ ਲੜਦੇ ਇਸ ਸਥਾਨ ਤੇ ਧੜ ਆਇਆ, ਘੋੜਾ ਖੜ੍ਹ ਗਿਆ, ਧੜ ਦਾ ਸੰਸਕਾਰ ਇੱਥੇ ਕੀਤਾ ਗਿਆ। ਤਾਂ ਕਰਕੇ ਗੁਰਦੁਆਰਾ ਮਲ੍ਹੋ ਸ਼ਹੀਦ, ਇੱਥੇ ਵੱਡੇ ਵੱਡੇ ਮਲ੍ਹੇ ਆ ਬੇਰੀਆਂ ਦੇ, ਤਾਂ ਮਲ੍ਹੋ ਸ਼ਹੀਦ ਪੈ ਗਿਆ। ਪਰ ਜਿਹੜਾ ਮੇਨ ਸਥਾਨ ਹੈ, ਉਹ ਧੰਨ ਧੰਨ ਬਾਬਾ ਬਖਸ਼ੀਸ਼ ਸਿੰਘ ਜੀ, ਅਮਰ ਸ਼ਹੀਦ ਬਾਬਾ ਬਖਸ਼ੀਸ਼ ਸਿੰਘ ਜੀ ਦਾ ਸਥਾਨ ਹੈ। ਹਰ ਇੱਕ ਮਹੀਨੇ ਦਸਵੀਂ ਦਾ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਇਹ ਸੇਵਾ ਵੀ ਆਪਾਂ 2-2.5 ਸਾਲ ਤੋਂ ਲਗਾਤਾਰ ਕਰਦੇ ਆਉਂਦੇ ਹਾਂ, ਕਿਉਂਕਿ ਗੁਰੂ ਘਰ ਵਿੱਚ ਮੇਨ ਹੁੰਦਾ ਵੀ ਕਿਸੇ ਦਾ ਭੁੱਖੇ ਦਾ ਢਿੱਡ ਭਰੇ। ਇਹ ਦੋਨੋਂ ਹੀ ਭਰਾ, ਬਾਕੀ ਨਾਲ ਦੇ ਸਾਰੇ ਸਿੰਘ, ਭਾਈ ਅਰਸ਼ਦੀਪ ਸਿੰਘ, ਭਾਈ ਜੱਸਾ ਸਿੰਘ ਜੀ ਤੇ ਹੋਰ ਸਾਰੇ ਇਹਨਾਂ ਦੇ ਨਾਲ ਦੇ ਵੀਰ ਪਿਆਰੇ ਬਹੁਤ ਉੱਦਮ ਉਪਰਾਲਾ ਕਰਦੇ ਆ, ਜੋ ਹਰ ਸਾਰਾ ਦਿਨ, ਸਾਰਾ ਹੀ ਸਾਲ 365 ਦਿਨ ਇਹ ਲੰਗਰ ਦੀ ਸੇਵਾ ਚੱਲਦੀ ਰਹਿੰਦੀ ਹੈ, ਗੱਡੀਆਂ ਚੱਲਦੀਆਂ ਰਹਿੰਦੀਆਂ ਨੇ। ਆਪਾਂ ਵੀ ਇੱਕ ਮਾੜਾ ਜਿਹਾ ਚੂੰਡ ਹਿੱਸਾ ਪਾਉਂਦੇ ਹਾਂ ਵੀ ਮਹੀਨੇ 'ਚ 2 ਦਿਨ ਦੀ ਸੇਵਾ ਸਤਿਗੁਰੂ ਜੀ ਆਪ ਲੈ ਰਹੇ ਨੇ। ਸ਼ਹੀਦ ਸਿੰਘ ਕਿਰਪਾ ਕਰਦੇ ਨੇ, ਸਤਿਗੁਰੂ ਜੀ ਮਨ ਪ੍ਰੇਰਦੇ ਆ। ਜੋ ਮੈਂ ਹਰ ਇੱਕ ਵਾਰੀ ਬੇਨਤੀ ਕਰਦਾ ਹੁੰਦਾ ਵੀ ਸਾਡੇ ਬੜੇ ਪਿਆਰ ਵਾਲੇ ਸਵਰਗਵਾਸੀ ਸਰਦਾਰ ਗੁਰਮੇਲ ਸਿੰਘ ਜੀ ਗੇਲੀ, ਉਹਨਾਂ ਦੇ ਭਰਾ ਸਰਦਾਰ ਹਰੀ ਸਿੰਘ ਜੀ ਜੋ ਇੰਗਲੈਂਡ ਤੋਂ ਆਏ ਹੋਏ ਨੇ, ਉਹਨਾਂ ਦੇ ਪਰਿਵਾਰ ਵੱਲੋਂ 1 ਸਾਲ ਦੀ, ਯਾਨੀ ਕਿ 12 ਮਹੀਨੇ ਦੀ ਸੇਵਾ ਲਈ ਗਈ ਹੈ। ਸਾਰੀ ਸੇਵਾ ਉਹ ਪਰਿਵਾਰ ਵੱਲੋਂ ਹੁੰਦੀ ਹੈ। ਹੋਰ ਵੀ ਬੇਅੰਤ ਸੰਗਤਾਂ ਤਿਲਫਟ ਲੰਗਰਾਂ ਵਿੱਚ ਪਹੁੰਚਦੀਆਂ ਕਰਦੀਆਂ ਨੇ। ਇੱਥੇ ਵੀ ਸਾਰਾ ਦਿਨ ਲੰਗਰ ਚੱਲਦਾ ਹੈ। ਬਾਕੀ ਗੁਰੂ ਦੀ ਕਿਰਪਾ ਵਰਤ ਰਹੀ ਹੈ। ਤੇ 22 ਤਰੀਕ ਦਾ ਜਿਹੜੀ ਸੇਵਾ ਹੁੰਦੀ ਹੈ, ਉਹ ਭਾਗੀਕੇ ਨਗਰ ਦੀ ਹੁੰਦੀ ਹੈ। ਅੱਜ ਦਾ ਜਿਹੜਾ 18 ਤਰੀਕ ਦੀ ਹੈ ਪਿੰਡ ਹਿੰਮਤਪੁਰੇ। ਪਰ ਇਹ ਪਰਿਵਾਰ ਸਰਦਾਰ ਹਰੀ ਸਿੰਘ ਜੀ, ਸਵਰਗਵਾਸੀ ਸਰਦਾਰ ਗੁਰਮੇਲ ਸਿੰਘ ਜੀ, ਇਹਨਾਂ ਦੇ ਬੱਚੇ ਬੱਚੀਆਂ, ਸਾਰਾ ਹੀ ਪਰਿਵਾਰ ਇੰਗਲੈਂਡ ਵਿੱਚ ਕੰਮ ਕਰਦਾ। ਤਿੰਨੇ ਭਰਾ ਨੇ ਤੇ ਉਹ ਵਿਚਾਰੇ ਸਾਰੇ ਹੀ ਦਸਵੰਧ ਕੱਢਦੇ ਆ। ਸਾਰੇ ਸਾਲ ਦੀਆਂ ਜਿਹੜੀਆਂ ਸੇਵਾਵਾਂ ਉਹ ਲੈਂਦੇ ਨੇ। ਹੋਰ ਵੀ ਹੁਣ ਫਤਿਹਗੜ੍ਹ ਸਾਹਿਬ ਦੁੱਧ ਦਾ ਲੰਗਰ ਲਾਉਣਾ ਆਪਾਂ 24 ਤੋਂ 27 ਤੱਕ, ਉਹ ਵੀ ਦੁੱਧ ਦੀ ਸੇਵਾ ਵੀ ਬੜੀ ਕਰੀ ਹੈ। ਸਾਰੇ ਪਿੰਡ ਨੇ, ਹਿੰਮਤਪੁਰੇ ਨੇ, ਭਾਗੀਕੇ ਨੇ ਬੜੀ ਸੇਵਾ ਕਰੀ ਹੈ। ਜਦੋਂ ਵੀ ਆਪਾਂ ਕੋਈ ਨਾ ਕੋਈ ਬੇਨਤੀ ਕਰਦੇ ਹਾਂ, ਸਾਰੇ ਹੀ ਪਰਿਵਾਰ ਸਾਡੀ ਬੇਨਤੀ ਮੰਨਦੇ ਨੇ। ਕੋਈ ਭਾਂਡਿਆਂ ਦੀ ਸੇਵਾ ਕਰਦਾ ਹੈ, ਕੋਈ ਹੋਰ ਇਮਾਰਤਾਂ ਬਣਦੀਆਂ ਨੇ ਮਾਇਆ ਕਰਕੇ, ਬਹੁਤ ਪਰਿਵਾਰ ਜੁੜੇ ਹੋਏ ਨੇ। ਜਦੋਂ ਵੀ ਕੋਈ ਬੇਨਤੀ ਕਰਦੇ ਆ, ਸਾਰੇ ਸੇਵਾ ਕਰਦੇ ਆ। ਦਾਸ ਬੰਨੀਓਂ ਸਾਰੇ ਸੇਵਾਦਾਰਾਂ ਦਾ, ਸਵਰਗਵਾਸੀ ਸਰਦਾਰ ਗੁਰਮੇਲ ਸਿੰਘ ਜੀ, ਸਰਦਾਰ ਹਰੀ ਸਿੰਘ ਜੀ, ਇਹਨਾਂ ਦੇ ਸਾਰੇ ਪਰਿਵਾਰਾਂ ਦਾ, ਬੱਚਿਆਂ ਬੱਚੀਆਂ ਦਾ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਬੀਬੀਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੀਆਂ ਵਿਚਾਰੀਆਂ ਇੰਨੀ ਭਾਵੇਂ ਗਰਮੀ ਹੈ, ਭਾਵੇਂ ਸਰਦੀ ਹੈ, ਸਵੇਰੇ ਸਾਝਰੇ ਆ ਕੇ 70-80 ਕਿਲੋ ਆਟਾ ਪੱਕਦਾ। ਆ ਕੁਝ ਦਿਨ 15 ਨੂੰ ਆਪਾਂ ਫਤਿਹਗੜ੍ਹ ਸਾਹਿਬ ਲੈ ਕੇ ਗਏ ਹਾਂ ਬਣਾ ਕੇ ਸਬਜ਼ੀ ਪ੍ਰਸ਼ਾਦਾ, ਉਦੋਂ 4:15 ਵਜੇ ਬੀਬੀਆਂ ਇੱਥੇ ਆ ਗਈਆਂ ਸੀ। ਤਾਂ ਕਰਕੇ ਮੈਂ ਸਾਰੀਆਂ ਬੀਬੀਆਂ ਦਾ, ਭਾਈ, ਬੱਚੀਆਂ, ਭੈਣਾਂ, ਮਾਤਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਹਰ ਇੱਕ ਮਹੀਨੇ 18, 22 ਤਾਂ ਪੱਕੀ ਪੱਕੀ ਹੈ। ਜੇ ਹੋਰ ਵੀ ਕੋਈ ਸੇਵਾਵਾਂ ਹੁੰਦੀਆਂ ਨੇ, ਜਿਵੇਂ ਹੁਣ ਫਤਿਹਗੜ੍ਹ ਸਾਹਿਬ ਆਏ ਤੇ ਹੋਰ ਵੀ ਦਰਬਾਰ ਸਾਹਿਬ ਆਏ, ਤੇ ਜਦੋਂ ਵੀ ਕੋਈ ਲੰਗਰ ਦੀ ਆਪਾਂ ਲੋੜ ਪੈਂਦੀ ਹੈ ਤਾਂ ਫਟਾਫਟ ਸਾਰੀ ਸੰਗਤ ਪਹੁੰਚ ਜਾਂਦੀ ਹੈ ਤੇ ਪ੍ਰਸ਼ਾਦਾ ਪਾਣੀ ਬਣਦਾ ਹੈ। ਬਹੁਤ ਬਹੁਤ ਸਾਰੀਆਂ ਸੰਗਤਾਂ ਦਾ ਧੰਨਵਾਦ। ਬਾਕੀ ਬੇਨਤੀ ਕਰਦੇ ਹਾਂ ਵੀ ਕਦੇ ਵੀ ਇੱਧਰ ਸਮਾਂ ਬਣਿਆ, ਮੋਗਾ ਬਰਨਾਲਾ ਮੇਨ ਰੋਡ ਦੇ ਉੱਪਰ ਜਦੋਂ ਨਿਹਾਲੇਵਾਲ ਨੂੰ ਜਾਂਦੇ ਆ ਨਾ, ਹਿੰਮਤਪੁਰਾ ਪਿੰਡ ਤੇ ਤੋਂ ਨਿਹਾਲੇਵਾਲ, ਉੱਥੇ ਸਥਾਨ ਹੈ, ਬਹੁਤ ਵੱਡਾ ਸਥਾਨ ਹੈ, ਜੰਗਲ ਹੈ, ਝਿੜੀ ਹੈ ਪੁਰਾਣੀ, ਪੁਰਾਣਾ ਸਥਾਨ ਹੈ, ਜ਼ਰੂਰ ਦਰਸ਼ਨ ਕਰਿਓ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਸ਼ੇਅਰ ਕਰਕੇ ਵੀ ਆਪਣਾ ਯੋਗਦਾਨ ਜ਼ਰੂਰ ਪਾਇਆ ਕਰੋ। ਜਿਵੇਂ ਕਿ ਆਪਣੇ ਏਕਤਾ ਮਿਸ਼ਨ ਚੈਨਲ ਤੇ ਤੁਸੀਂ ਬਹੁਤ ਸੰਗਤਾਂ ਪਿਆਰ ਦਿੰਦੇ ਹੀ ਹੋ ਪਹਿਲਾਂ ਵੀ, ਤੇ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਆਪਣੇ ਜਿਹੜੇ ਸੁਨੇਹੇ ਆ, ਮੈਸੇਜ ਆ, ਉਹ ਸੰਗਤਾਂ ਤੱਕ ਜਲਦੀ ਤੋਂ ਜਲਦੀ ਪਹੁੰਚ ਸਕਣ। ਬਾਕੀ ਬਾਬਾ ਜੀ ਦੇ ਅਸਥਾਨ ਦਾ ਵੀ ਗੁਰਦੁਆਰਾ ਮਲ੍ਹੋ ਸ਼ਹੀਦ ਸਰਚ ਕਰਿਓ ਤੁਸੀਂ, ਫੇਸਬੁੱਕ ਤੇ ਵੀ ਜਿਹੜਾ ਪੇਜ ਬਣਿਆ ਹੋਇਆ, ਉਹਨੂੰ ਵੀ ਆਪਾਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੀਏ। ਬਾਬਾ ਜੀ ਵੱਲੋਂ ਵੀ ਜਿਹੜੀਆਂ ਸੇਵਾਵਾਂ ਇੱਥੇ ਨਿਭਾਈਆਂ ਜਾਂਦੀਆਂ, ਭਾਵੇਂ ਦਰਖਤਾਂ ਦੇ ਲੰਗਰ ਹੋਣ ਤੇ ਭਾਵੇਂ ਕਿਸੇ ਤਰ੍ਹਾਂ ਦੀ ਵੀ ਸੇਵਾ ਹੋਵੇ, ਬਾਬਾ ਜੀ ਅੱਗੇ ਲੱਗ ਕੇ ਕਰਦੇ ਆ ਸੰਗਤਾਂ ਦੇ ਸਹਿਯੋਗ ਨਾਲ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਹੁਣ ਆਪਾਂ ਜਲਦੀ ਅੱਗੇ ਹੋਰ ਸੰਗਤਾਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਤੇ ਚੜ੍ਹਦੀ ਕਲਾ ਲਈ ਜੈਕਾਰਾ ਲਾ ਕੇ ਆਪਾਂ ਸਮਾਪਤੀ ਕਰਦੇ ਹਾਂ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।